ਸੋ ਅੱਜ ਆਪਾਂ ਗੱਲ ਕਰਦੇ ਹਾਂ ਜੀ ਇਸ ਪਿੱਪਲ ਬਾਰੇ, ਤੇ ਇਸ ਪਿੱਪਲ ਦੇ ਨਾਲ ਜਿਹੜੀਆਂ ਕਾਫੀ ਸਾਂਝਾਂ ਜੁੜੀਆਂ ਹੋਈਆਂ, ਤੇ ਉਹ ਆਪਾਂ ਗੱਲ ਕਰਦੇ ਹਾਂ ਵੀ ਕਿਵੇਂ ਜਿਹੜਾ ਦਰਖਤ ਆ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਦਰਖਤ ਲਾਉਣੇ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਤੋਂ ਸਾਨੂੰ ਆਕਸੀਜਨ ਮਿਲਦੀ ਆ। ਤੇ ਦੂਸਰਾ ਜਿਹੜਾ ਇਹ ਪਿੱਪਲ ਆ, ਸੋ ਇਹਦੇ ਨਾਲ ਮੇਰੀਆਂ ਕੁਛ ਬਚਪਨ ਦੀਆਂ ਜਿਹੜੀਆਂ ਯਾਦਾਂ ਜੁੜੀਆਂ ਹੋਈਆਂ ਇਹਨਾਂ ਦਰਖਤਾਂ ਦੇ ਨਾਲ। ਤੇ ਇਸੇ ਤਰ੍ਹਾਂ ਇੱਕ ਉਧਰ ਪਰਾਂ ਦਰਖਤ ਲਾਇਆ, ਇਹ ਜੋ ਪਿੱਪਲ ਸੀ ਜਦੋਂ ਮੈਂ ਦੇਖਦਾ ਇਹਨੂੰ ਆ ਕੇ, ਤਾਂ ਇਹ ਪਿੱਪਲ ਆ ਜਿਹੜਾ ਇਹ ਦਰਖਤ ਮੈਂ ਆਪਣੇ ਬਾਪੂ ਦੇ ਨਾਲ ਇੱਧਰ ਇਹ ਦਰਖਤ ਲਾਇਆ ਸੀਗਾ ਤੇ ਇਹਨੂੰ ਪਾਣੀ ਲਾਉਣ ਆਉਂਦੇ ਸੀ। ਇਸੇ ਤਰ੍ਹਾਂ ਹੀ ਇੱਕ ਦੂਜੇ ਪਾਸੇ ਜਿਹੜਾ ਦਰਖਤ ਲੱਗਿਆ ਹੋਇਆ, ਤੇ ਇੱਕ ਇਧਰਲੇ ਪਾਸੇ ਜਿਹੜਾ ਆਪਣਾ ਇਹ ਨਲਕਾ ਲਾਇਆ ਹੋਇਆ, ਉਹ ਵੀ ਉਹ ਤੋਂ ਬਜ਼ੁਰਗਾਂ ਨੇ ਲਵਾਇਆ ਸੀਗਾ। ਤੇ ਇਸੇ ਤਰ੍ਹਾਂ ਹੀ ਬਾਪੂ ਨੇ ਇੱਕ ਨਿੱਕੀ ਬੱਧਨੀ ਵਾਲੇ ਮੋੜ ਤੇ ਨਲਕਾ ਤੇ ਦਰਖਤ ਲਵਾਏ ਕੁਛ, ਤੇ ਇਸੇ ਤਰ੍ਹਾਂ ਹੀ ਰਣੀਏ ਵਾਲੇ ਮੋੜ ਤੇ ਜਿਹੜਾ ਤਰਵੈਣੀ ਲਾਈ ਜਿਹਨੂੰ ਕਹਿੰਦੇ ਆਪਾਂ, ਤੇ ਦਰਖਤ ਲਾਏ, ਤੇ ਉੱਥੇ ਵੀ ਇੱਕ ਜਿਹੜਾ ਨਲਕਾ ਲਾਇਆ। ਉਹਨਾਂ ਦਾ ਸੁਪਨਾ ਸੀ ਵੀ ਇਹ ਤਿੰਨ ਨਲਕੇ ਤੇ ਜਾਂ ਮੈਂ ਇਦਾਂ ਦਰਖਤ ਲਾਉਣੇ ਆ, ਉਹਨਾਂ ਨੂੰ ਸ਼ੌਂਕ ਸੀ। ਸੋ ਉਹਨਾਂ ਦੇ ਨਾਲ ਆਉਂਦੇ ਸੀ, ਇਹਨਾਂ ਨੂੰ ਪਾਣੀ ਪੂਣੀ ਪਾ ਕੇ ਜਾਂਦੇ ਹੁੰਦੇ ਸੀਗੇ। ਤੇ ਅੱਜ ਸੋ ਅੱਜ ਜਿਹੜਾ ਸਾਡਾ ਬਾਪੂ ਆ ਉਹ ਤਾਂ ਸਾਡੇ ਵਿੱਚ ਨਹੀਂ ਰਿਹਾ, ਪਰ ਜਦੋਂ ਇੱਥੇ ਆਉਂਦੇ ਆ ਇਹਨਾਂ ਦਰਖਤਾਂ ਨੂੰ ਦੇਖ ਕੇ ਜਿਹੜੇ ਉਹ ਦਿਨ ਆ ਉਹ ਚੇਤੇ ਆ ਜਾਂਦੇ ਆ। ਸੋ ਇਹ ਇੱਕ ਮਹੱਤਤਾ ਦਰਖਤਾਂ ਦੀ, ਜਾਂ ਜਿਹੜੇ ਆਪਾਂ ਲਾਉਂਦੇ ਆ ਪੌਦੇ, ਕਿਉਂਕਿ ਜੇ ਲਾਇਆ ਹੁੰਦਾ ਕੋਈ ਪੌਦਾ ਤਾਂ ਜੇ ਸਾਡੇ ਜਿਹੜੇ ਆਉਣ ਵਾਲੇ ਬੱਚੇ ਆ ਪੀੜ੍ਹੀਆਂ, ਉਹ ਏਦਾਂ ਹੀ ਉਹਨਾਂ ਨੂੰ ਚੇਤੇ ਕਰਦੀਆਂ ਵੀ ਇਹ ਸਾਡੇ ਬਜ਼ੁਰਗਾਂ ਨੇ ਜਿਹੜਾ ਦਰਖਤ ਲਾਇਆ ਸੀ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਸਕੂਲ ਦੇ ਵਿੱਚ ਬੱਧਨੀ ਕਲਾਂ ਹਾਈ ਦੇ ਵਿੱਚ ਮਾਸਟਰ ਜਗਦੀਸ਼ ਸਿੰਘ ਹੁੰਦੇ ਸੀਗੇ, ਮਾਸਟਰ ਜਗਦੀਸ਼ ਸਿੰਘ ਦੱਸਦੇ ਹੁੰਦੇ ਸੀਗੇ ਵੀ ਜਿਹੜਾ ਉੱਥੇ ਵੱਡਾ ਦਰਖਤ ਲੱਗਿਆ ਵਾ ਬੋਹੜ ਦਾ, ਉਸ ਥੱਲੇ ਕਲਾਸਾਂ ਲੱਗਦੀਆਂ ਹੁੰਦੀਆਂ ਸਾਡੀਆਂ, ਤੇ ਉਹ ਦੱਸਦੇ ਸੀ ਕਿ ਵੀ ਜਿਹੜਾ ਇਹ ਬੋਹੜ ਆ ਜਿਸ ਬੰਦੇ ਨੇ ਲਾਇਆ ਸੀਗਾ ਉਹ ਅਕਸਰ ਉਹ ਸਕੂਲ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਸੀ, ਤੇ ਉਹ ਬਿਰਧ ਹੋਣ ਤੱਕ ਵੀ ਉਹ ਬੋਹੜ ਦੀ ਛਾਵੇਂ ਆ ਕੇ ਬਹਿੰਦਾ ਸੀ ਤੇ ਉਹਨੇ ਦੱਸਣਾ ਵੀ ਇਹ ਜਿਹੜਾ ਦਰਖਤ ਆ ਬੋਹੜ ਦਾ ਮੈਂ ਲਾਇਆ। ਸੋ ਉਹ ਇੱਕ ਹਉਮੈ ਦਾ ਨਹੀਂ ਪ੍ਰਤੀਕ ਹੁੰਦਾ, ਜਿਵੇਂ ਮੈਂ ਦੱਸ ਰਿਹਾ ਵੀ ਇਹ ਸਾਡੇ ਫਾਦਰ ਸਾਹਿਬ ਨੇ ਲਾਇਆ, ਜਾਂ ਉਹ ਦੱਸਦੇ ਸੀ। ਗੱਲ ਕੀ ਇੱਕ ਸਕੂਨ ਮਿਲਦਾ ਸੀ ਉਹਨੂੰ ਬਜ਼ੁਰਗ ਨੂੰ ਆ ਕੇ ਜਦੋਂ ਉਹ ਇਹ ਗੱਲਾਂ ਕਰਦਾ ਸੀ ਵੀ ਇਹ ਜਿਹੜਾ ਬੋਹੜ ਆ ਮੈਂ ਲਾਇਆ, ਤੇ ਉਹ ਸ਼ਾਇਦ ਅੱਜ ਨਾ ਰਿਹਾ ਹੋਵੇ ਬਜ਼ੁਰਗ ਵੀ, ਕਿਉਂਕਿ ਦਰਖਤ ਉਹ ਵੀ ਜਿਹੜਾ ਹੈ ਬੋਹੜ ਬਹੁਤ ਪੁਰਾਣਾ ਹੋ ਗਿਆ। ਸੋ ਇਹੀ ਜਿਹੜੀ ਮਹੱਤਤਾ ਹੁੰਦੀ ਆ ਸਾਡੇ ਜਿਹੜਾ ਦਰਖਤ ਲਾਉਣ ਦੀ, ਜੇ ਅਸੀਂ ਦਰਖਤ ਲਾਵਾਂਗੇ, ਬੂਟੇ ਲਾਵਾਂਗੇ, ਤਾਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਤੇ ਸਾਡੇ ਜਾਣ ਤੋਂ ਬਾਅਦ ਵੀ ਜਿਹੜੀਆਂ ਨਿਸ਼ਾਨੀਆਂ ਰਹਿ ਜਾਂਦੀਆਂ। ਤੇ ਦੂਸਰਾ ਵਾਤਾਵਰਨ ਦੇ ਵਿੱਚ ਕੁਦਰਤ ਦੇ ਲਈ ਇਹ ਜਿਹੜਾ ਬਹੁਤ ਵਧੀਆ ਇਹ ਇੱਕ ਉਪਰਾਲਾ ਵਾ, ਕਿਉਂਕਿ ਦਰਖਤ ਵੈਸੇ ਵੀ ਬਹੁਤ ਜ਼ਿਆਦਾ ਜਿਹੜੇ ਘਟ ਰਹੇ ਆ, ਤੇ ਸਾਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ।
ਸੋ ਕੁਦਰਤ ਦਾ, ਵਾਤਾਵਰਨ ਦਾ ਖਿਆਲ ਰੱਖਣਾ ਚਾਹੀਦਾ। ਔਰ ਬਾਕੀ ਅੱਜ ਕੱਲ੍ਹ ਜਿਵੇਂ ਆਪਾਂ ਦਰਖਤ ਲਾ ਰਹੇ ਹਾਂ ਹੋਰ ਤਰ੍ਹਾਂ ਦੇ, ਜਿਵੇਂ ਡੇਕਾਂ ਲਾ ਲਈਆਂ ਜਾਂ ਸਫੈਦੇ ਵਗੈਰਾ, ਇਹਨਾਂ ਦਰਖਤਾਂ ਨਾਲੋਂ ਜੇ ਆਪਾਂ ਪੁਰਾਣੇ ਦਰਖਤ ਲਾਉਣੇ ਸ਼ੁਰੂ ਕਰੀਏ, ਜਿਵੇਂ ਆਪਣੇ ਟਾਹਲੀਆਂ ਹੁੰਦੀਆਂ ਸੀ ਜਾਂ ਆਪਣੇ ਤੂਤ ਹੁੰਦੇ ਸੀਗੇ, ਜਾਂ ਕਹਿ ਲਓ ਵੀ ਬੋਹੜ ਆ, ਇਹ ਚੌਵੀ ਘੰਟੇ ਆਕਸੀਜਨ ਦਿੰਦਾ ਪਿੱਪਲ, ਐਦਾਂ ਦੇ ਦਰਖਤ ਲਾਉਣੇ ਚਾਹੀਦੇ ਆ। ਜਾਂ ਬੇਰੀਆਂ ਹੋ ਗਈਆਂ ਤੇ ਹੋਰ ਜਿਵੇਂ ਸਰੀਂਹ ਹੋ ਗਏ, ਅੱਗੇ ਰੀਠਿਆਂ ਦੇ ਦਰਖਤ ਬੜੇ ਹੁੰਦੇ ਸੀ ਜਿਨ੍ਹਾਂ ਤੋਂ ਘਰਾਂ ਦੇ ਵਿੱਚ ਸਾਬਣ ਵੀ ਬਣਦਾ ਸੀ। ਸੋ ਫੁੱਲ ਵੀ ਲੱਗਣ, ਫਲ ਵੀ ਹੋਵੇ, ਤੇ ਜਿਹਦੇ ਉੱਤੇ ਭਾਰੇ ਦਰਖਤ ਸੀਗੇ ਸਾਡੇ ਪੁਰਾਣੇ, ਜਿਨ੍ਹਾਂ ਤੇ ਗਿਣਜਾਂ ਜਾਂ ਚਿੜੀ ਜਨੌਰ ਜਿਹੜੇ ਆਲ੍ਹਣੇ ਪਾਉਂਦੇ ਸੀ, ਤੇ ਜਦੋਂ ਫਲਾਂ ਵਾਲੇ ਫਲਦਾਰ ਬੂਟੇ ਹੁੰਦੇ ਸੀ ਤੇ ਉਹਨਾਂ ਦੇ ਕਾਰਨ ਜਿਹੜਾ ਉਹਨਾਂ ਨੂੰ ਫਲ ਲੱਗਦਾ ਸੀ ਤੇ ਉਹ ਜਿਹੜੇ ਪੰਛੀਆਂ ਨੂੰ, ਪਰਿੰਦਿਆਂ ਨੂੰ ਖਾਣ ਦੀ ਖਾਤਰ ਵੀ ਜਿਹੜਾ ਉਹ ਸਹੂਲਤ ਹੁੰਦੀ ਸੀਗੀ। ਤੇ ਉਹ ਇਸੇ ਕਾਰਨ ਹੀ, ਇਹੀ ਕਾਰਨ ਆ ਜਿਹੜਾ ਅੱਜ ਆਪਣੇ ਇੱਥੇ ਪੰਜਾਬ ਦੇ ਵਿੱਚ ਜਾਂ ਸਾਡੇ ਪਿੰਡਾਂ ਦੇ ਵਿੱਚ ਚਿੜੀਆਂ ਜਾਂ ਅਸੀਂ ਕਹਿ ਦਿੰਦੇ ਹਾਂ ਮੋਰ, ਗਿਣਜਾਂ ਕਿਉਂ ਨਹੀਂ ਹੈਗੇ, ਕਿਉਂਕਿ ਸਾਡੇ ਜਿਹੜੇ ਪੁਰਾਣੇ ਦਰਖਤ ਆ ਉਹ ਖਤਮ ਹੋ ਚੁੱਕੇ ਆ। ਜਿਹੜੇ ਸਾਡੇ ਭਾਰੇ ਦਰਖਤ ਸੀਗੇ ਉਹ ਖਤਮ ਹੋ ਚੁੱਕੇ ਆ। ਫਲਦਾਰ ਦਰਖਤ ਅਸੀਂ ਲਾਉਣੇ ਛੱਡ ਦਿੱਤੇ ਆ, ਜਮਾਂ ਫਨਾਹ ਹੋ ਚੱਲੇ ਆ। ਸੋ ਜਿਹੜੇ ਨਵੇਂ ਦਰਖਤ ਲੱਗਦੇ ਆ ਇੱਥੇ ਵੇਹਨੇ ਆ ਨਹਿਰ ਤੇ ਆ ਕੇ ਲਾਉਂਦੇ ਵੀ ਆ, ਤੇ ਉਹ ਉਹ ਜਿਹੜਾ ਕੁਛ ਸ਼ਰਾਰਤੀ ਅਨਸਰ ਹੁੰਦੇ ਆ ਉਹ ਪੱਟ ਦਿੰਦੇ ਆ ਜਾਂ ਵੱਢਦੇ ਆ, ਉਹ ਵੀ ਮਾੜੀ ਗੱਲ ਆ, ਕਿਉਂਕਿ ਇੱਕ ਦਰਖਤ ਨੂੰ ਜਦੋਂ ਆਪਾਂ ਲਾਉਂਦੇ ਆ ਬਹੁਤ ਜਿਹੜੀ ਮਿਹਨਤ ਲੱਗਦੀ ਆ ਤੇ ਬਹੁਤ ਜਿਹੜਾ ਹੈਗਾ ਵਾ ਉਹ ਆਪਣਾ ਸਾਂਭ ਸੰਭਾਲ ਦੇ ਨਾਲ ਇੱਥੋਂ ਤੱਕ ਪਹੁੰਚਦਾ। ਕਿਉਂਕਿ ਆਹ ਜਿਹੜੇ ਦਰਖਤ ਲਾਏ ਸੀਗੇ ਬਜ਼ੁਰਗ ਨੇ, ਇਹਨਾਂ ਦੇ ਵਿੱਚੋਂ ਵੀ ਬਹੁਤ ਦਰਖਤ ਆ ਜਿਹੜੇ ਇੱਥੋਂ ਪੱਟੇ ਜਾ ਚੁੱਕੇ ਆ, ਜਿਹੜੇ ਨਹੀਂ ਰਹੇ। ਤੇ ਮੈਂ ਇੱਕ ਆ ਦੋ ਦਰਖਤ ਦੇਖੇ ਆ। ਸੋ ਜੇ ਕੋਈ ਇਦਾਂ ਦਾ ਉਪਰਾਲਾ ਕਰਦਾ ਵੀ ਆ ਦਰਖਤ ਜਾਂ ਬੂਟੇ ਲੱਗੇ ਆ ਕਿਤੇ ਜਾਂ ਲਾਏ ਆ ਕਿਸੇ, ਉਹਨੂੰ ਤੋੜਨ ਪੱਟਣ ਦੀ ਬਜਾਏ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਤੇ ਜਿਹੜਾ ਆਪਣੇ ਬਾਲਣ ਦੀ ਖਾਤਰ ਹੀ ਛੋਟੇ ਛੋਟੇ ਦਰਖਤਾਂ ਨੂੰ ਵੱਢ ਕੇ ਲੈ ਜਾਂਦੇ ਆ, ਉਹ ਵੀ ਬਹੁਤ ਮਾੜੀ ਗੱਲ ਆ। ਸੋ ਦਰਖਤਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਜੇ ਤੁਹਾਨੂੰ ਬਾਲਣ ਦੀ ਜਾਂ ਕੋਈ ਕਿਤੇ ਵੱਢਣ ਦੀ ਲੋੜ ਆ, ਜਿਹੜੇ ਸੁੱਕੇ ਆ ਜਾਂ ਜਿੱਥੋਂ ਛਾਂਗ ਆਪਣੀ ਪੱਤ ਝਾੜ ਆਉਂਦੀ ਆ, ਦਰਖਤ ਆਪਾਂ ਛਾਂਗਦੇ ਆ, ਉਹਨਾਂ ਟਾਈਮਾਂ 'ਚ ਜਿਹੜੇ ਭਾਰੇ ਦਰਖਤ ਆ ਉਹਨਾਂ ਨੂੰ ਛਾਂਗਣ ਦੀ ਲੋੜ ਹੁੰਦੀ ਆ, ਉਹ ਛਾਂਗ ਕੇ ਵੀ ਆਪਾਂ ਜਿਹੜਾ ਉਹ ਆਪਦਾ ਬਾਲਣ ਦਾ ਜਾਂ ਉਹ ਵੀ ਉੱਦਾਂ ਦੀਆਂ ਚੀਜ਼ਾਂ ਵੀ ਆਪਾਂ ਹੱਲ ਕਰ ਸਕਦੇ ਆ। ਤੇ ਨਾਲੇ ਜਿਹੜਾ ਉਹ ਦਰਖਤਾਂ ਦੀ ਜਿਹੜੀ ਕਟਾਈ ਹੋਣ ਦੇ ਨਾਲ ਉਹਨਾਂ ਦੀ ਸ਼ੇਪ ਵੀ ਵਧੀਆ ਬਣ ਜਾਂਦੀ ਆ। ਸੋ ਛੋਟੇ ਦਰਖਤਾਂ ਨੂੰ ਨਾ ਵੱਢਿਆ ਜਾਵੇ ਜਿਹੜੇ ਲੱਗੇ ਹੁੰਦੇ ਆ, ਇਹ ਵੀ ਖਿਆਲ ਰੱਖਣਾ ਚਾਹੀਦਾ। ਜੇ ਕੋਈ ਵੱਢਦਾ ਪੱਟਦਾ ਤਾਂ ਉਹਨਾਂ ਨੂੰ ਸਾਨੂੰ ਰੋਕਣਾ ਚਾਹੀਦਾ। ਸੋ ਇਹ ਆ ਜਿਹੜਾ ਰਣੀ ਵਾਲੇ ਮੋੜ ਤੇ ਨਲਕਾ ਲਾਇਆ ਸੀਗਾ ਬਾਪੂ ਨਾਲ ਆ ਕੇ, ਤੇ ਆ ਪਿੱਛੇ ਜਿਹੜਾ ਹੈਗਾ ਉਹ ਪਿੱਪਲ ਆ ਜਾਂ ਬੋਹੜ, ਉਹ ਪਾਣੀ ਡੂੰਘੇ ਜਾਣ ਕਾਰਨ ਜਿਹੜਾ ਨਲਕਾ ਇਹ ਬੰਦ ਪਿਆ ਤੇ ਨਹਿਰ ਵਾਲਾ ਜਿਹੜਾ ਉਹ ਚੱਲੀ ਜਾਂਦਾ ਵਾ। ਤੇ ਇਹੀ ਕਾਰਨ ਆ ਵੀ ਇਹਦੀ ਜਿਹੜੀ ਰਿਪੇਅਰ ਪੂਰ ਵੀ ਨਹੀਂ ਕਰਾਈ ਗਈ, ਕਿਉਂਕਿ ਪਾਣੀ ਜਿਹੜਾ ਬਹੁਤ ਡੂੰਘਾ ਜਾ ਚੁੱਕਿਆ। ਅੱਗੇ ਪਹਿਲਾਂ ਜਿਹੜਾ ਇਹ ਇੱਕ ਦੋ ਵਾਰੀ ਰਿਪੇਅਰ ਕਰਾਇਆ ਸੀਗਾ, ਉਸ ਤੋਂ ਬਾਅਦ ਫਿਰ ਟੋਟਾ ਟਾਟਾ ਪਿਆ ਸੀ ਪਾਈਪ ਦਾ ਤੇ ਹੌਲੀ ਹੌਲੀ ਇਹ ਬੰਦ ਹੋ ਗਿਆ। ਪਰ ਜੇ ਕੋਸ਼ਿਸ਼ ਕਰਾਂਗੇ ਜੇ ਚੱਲ ਪਏ ਨਲਕਾ ਇਹਦੀ ਬਾਬਤ ਵੀ।
ਸੋ ਇਹ ਆ ਜੀ ਜਿਹੜਾ ਛੋਟੀ badhni ਵਾਲੇ ਮੋੜ ਦੇ ਨਲਕਾ ਲਾਇਆ ਸੀ ਬਜ਼ੁਰਗਾਂ ਦੇ ਨਾਲ, ਤੇ ਉਸ ਤੋਂ ਬਾਅਦ ਸ਼ਾਇਦ ਰਿਪੇਅਰ ਵੀ ਕਰਾਇਆ ਹੋਵੇ ਕਿਸੇ ਨੇ, ਤੇ ਪਹਿਲਾਂ ਚੱਲਦਾ ਵੀ ਵੇਖਿਆ, ਹੁਣ ਇਹ ਬੰਦ ਪਿਆ, ਕਿਉਂਕਿ ਕਾਰਨ ਉਹੀ ਆ ਜਿਹੜੇ ਪਾਣੀ ਆ ਉਹ ਡੂੰਘੇ ਹੁੰਦੇ ਜਾ ਰਹੇ ਆ, ਤੇ ਪਾਣੀ ਡੂੰਘੇ ਹੋਣ ਦੇ ਕਾਰਨ ਜਿਹੜੇ ਇਹ ਨਲਕੇ ਨੁਲਕੇ ਆ ਅੱਜ ਕੱਲ੍ਹ ਘੱਟ ਹੀ ਚੱਲਦੇ ਆ। ਤੇ ਪਰ ਇੱਕ ਯਾਦ ਆ। ਸੋ ਇਹ ਆ ਜੀ ਪਿੰਡ ਛੋਟੀ badhni, ਜੋ ਕਿ ਸਾਡਾ ਜੱਦੀ ਪਿੰਡ ਵੀ ਆ। ਸੋ ਸਾਡਾ ਇੱਥੋਂ ਦਾ ਪਿੱਛਾ ਰਹਿਣ ਦਾ, ਇੱਥੇ ਅਸੀਂ ਰਹਿੰਦੇ ਸੀ ਤੇ ਪੁਰਾਣਾ ਘਰ ਵੀ ਸਾਡਾ ਛੋਟੀ badhni ਆ, ਤੇ ਵੱਡੀ badhni ਇੱਥੋਂ ਚਲੇ ਗਏ ਸੀ, ਤੇ ਉੱਥੇ ਬਜ਼ੁਰਗ ਜਿਹੜੇ ਆਪਣਾ ਮਿਹਨਤ ਮਜ਼ਦੂਰੀ ਦੇ ਕਾਰਨ ਜਾਂ ਉੱਥੇ ਦੁਕਾਨ ਕੀਤੀ ਸੀ ਛੋਟੀ ਜੀ, ਤੇ ਉੱਥੇ ਆਪਦਾ ਕੰਮ ਕਰਕੇ ਗੁਜ਼ਾਰਾ ਕਰਦੇ ਸੀਗੇ। ਸੋ ਲੱਕੜੀ ਦਾ ਸਾਡਾ ਜਿਹੜਾ ਕੰਮ ਸੀਗਾ, ਸੋ ਬਾਹਲਾ ਵੱਡਾ ਸਾਡਾ ਕੋਈ ਕੰਮਕਾਰ ਨਹੀਂ ਸੀ, ਤੇ ਆਪਣਾ ਮਿਹਨਤ ਮਜ਼ਦੂਰੀ ਦੇ ਵਿੱਚੋਂ ਹੀ ਫਿਰ ਵੀ ਦਸਵੰਧ ਕੱਢ ਕੇ ਉਹ ਇਦਾਂ ਦੇ ਛੋਟੇ ਮੋਟੇ ਜਿਹੜੇ ਕੰਮ ਕਰਦੇ ਰਹਿੰਦੇ ਸੀਗੇ। ਤੇ ਇਹ ਆ ਵੀ ਜੇ ਆਪਾਂ ਸਮਾਜ ਦੇ ਵਿੱਚ ਇਦਾਂ ਦੇ ਨਿੱਕੇ ਨਿੱਕੇ ਕੰਮ ਕਰਦੇ ਰਵਾਂਗੇ ਤਾਂ ਸਾਡੇ ਜਿਹੜੇ ਆਉਣ ਵਾਲੀਆਂ ਨਸਲਾਂ ਵਾ ਜਾਂ ਬੱਚੇ ਆ ਉਹ ਵੀ ਯਾਦ ਰੱਖਦੇ ਆ। ਜਿਵੇਂ ਅੱਜ ਅਸੀਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਤੁਹਾਡੇ ਨਾਲ ਗੱਲ ਕਰ ਰਹੇ ਆ, ਤੇ ਸੋ ਅੱਜ ਮੌਕਾ ਮਿਲਿਆ, ਇੰਨੀਆਂ ਗੱਲਾਂ ਬਾਤਾਂ ਸੀ। ਸੋ ਖਿਆਲ ਰੱਖਿਆ ਕਰੋ ਦਰਖਤ ਦਾ, ਵਾਤਾਵਰਨ ਦਾ, ਵੱਧ ਤੋਂ ਵੱਧ ਜਿਹੜੇ ਰੁੱਖ ਲਗਾਓ ਤਾਂ ਜੋ ਜਿਹੜੇ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਵਾ ਉਹਨਾਂ ਤਾਈਂ ਚੰਗੀ ਸਾਫ਼ ਸੁਥਰੀ ਹਵਾ, ਵਾਤਾਵਰਨ ਜਿਹੜਾ ਉਹਨਾਂ ਨੂੰ ਮਿਲ ਸਕੇ, ਤੇ ਸਾਡੇ ਪਾਣੀ ਬਚ ਸਕਣ, ਸਾਡਾ ਵਾਤਾਵਰਨ ਬਚ ਸਕੇ, ਤੇ ਅਸੀਂ ਬਿਮਾਰੀਆਂ ਤੇ ਰੋਗਾਂ ਤੋਂ ਜਿਹੜਾ ਬਚ ਸਕੀਏ। ਸੋ ਇੰਨੀਆਂ ਜਿਹੜੀਆਂ ਗੱਲਾਂ ਕਰਦੇ ਹੋਏ ਖਿਮਾ ਦੇ ਜਾਚਕ ਆਂ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਐਦਾਂ ਹੀ ਆਪਾਂ ਸੰਡੇ ਦੀ ਸੰਡੇ ਕੋਸ਼ਿਸ਼ ਕਰਦੇ ਰਿਹਾ ਕਰਾਂਗੇ, ਕੋਈ ਨਾ ਕੋਈ ਵੀਡੀਓ ਪਾਉਂਦੇ ਰਹਾਂਗੇ। ਤੇ ਅੱਜ ਥੋੜਾ ਜਿਹਾ ਵੀਡੀਓ ਪਾਉਣ ਦੇ ਵਿੱਚ ਲੇਟ ਹੋ ਗਏ, ਕਿਉਂਕਿ ਕਈ ਵਾਰੀ ਕੰਮਾਂ ਕਾਰਾਂ ਦੇ ਵਿੱਚ ਟਾਈਮ ਨਹੀਂ ਲੱਗਦਾ। ਸੋ ਸਾਡੇ ਚੈਨਲ ਨੂੰ, ਸਾਡੇ ਪੇਜ ਨੂੰ ਜਰੂਰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਇੰਨੇ ਨਾਲ ਸਾਨੂੰ ਹੌਸਲਾ ਮਿਲਦਾ। ਕਮੈਂਟ ਕਰਿਆ ਕਰੋ ਆਪਣੇ, ਲਾਈਕ ਕਰਿਆ ਕਰੋ। ਸੋ ਸਾਡਾ ਜਿਹੜਾ YouTube ਤੇ ਚੈਨਲ ਆ ਉਹ ਸਬਸਕ੍ਰਾਈਬ ਕਰ ਲਿਓ, ਤੇ ਜਿਹੜਾ Facebook ਤੇ ਸਾਡਾ ਪੇਜ ਆ Satnam badhni ਦੇ ਨਾਂ ਤੇ, ਉਹ ਵੀ ਜਰੂਰ ਫਾਲੋ ਕਰਿਓ। ਸੋ ਮਿਲਦੇ ਆ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।